Top class, top.
ਬਾਈ ਨੇ ਐਂਡ ਕਰਾਤਾ, ਸੋਚਿਆ ਵੀ ਨਹੀਂ, ਸੋਚ ਤੋਂ ਵੀ ਪਰਾ ਜੀ। ਦੇਖੋ ਜਰੂਰ ਆ ਕੇ ਫਿਲਮ।
ਓਕੇ ਰਿਪੋਰਟ ਫਿਲਮ, ਦੂਜਾ ਸ਼ੋਅ ਬੁੱਕ ਕਰਕੇ ਦੂਜੇ ਦੇਖਣ ਚੱਲੇ ਆ। ਨੋਟ ਆਪਾਂ ਚੰਗੇ ਡਾਤੇ ਆ।
ਤੋੜੇ ਨਹੀਂ ਕੋਈ, ਮੈਂ ਕਿਹਾ ਜੀ ਜਮਾ ਹੀ ਸਿਰਾ। ਸਭ ਤੋਂ ਵਧੀਆ ਫਿਲਮ ਮਾਨ ਸਾਹਿਬ ਦੀ ਲੱਗੀ, ਬਹੁਤ ਘੈਂਟ ਐਕਟਿੰਗ ਹੈ ਬਸ। ਲਵ you ਮਾਨ ਸਾਹਿਬ ਨੂੰ।
ਬੱਬੂ ਮਾਨ ਸਰ ਨੇ ਨਾ ਦਸਤਾਰ ਸਜਾਈ ਹੋਈ ਹੈ ਫਿਲਮ 'ਚ, ਉਹ ਕਿਵੇਂ ਦਾ
बस मान साहब करके हमने दस्तार सजा रखी है। वैसे मैं हरियाणा से बिलोंग करता हूँ।
ਜਿਹੜੇ ਨੈੱਟ ਤੇ ਬਾਈ ਨੂੰ ਬੋਲਦੇ ਆ, ਉਹ ਸਾਡੀ ਜੁੱਤੀ 'ਚ ਨੇ ਭੇਡਾਂ। ਬਾਕੀ ਫਿਲਮ ਓਕੇ ਆ ਪੂਰੀ।
ਇੱਕ ਹਫਤਾ ਬਾਈ ਦਾ, ਸਾਡਾ ਫੈਨਾਂ ਦਾ, ਬਾਕੀ ਤੁਹਾਡਾ।
ਇੱਥੇ ਕੋਈ ਬੱਬੂ ਮਾਨ ਵਰਗਾ ਜੰਮ ਨਹੀਂ ਸਕਦਾ, ਨਾ ਕੋਈ ਉਹਦੀ ਬਰਾਬਰੀ ਕਰ ਸਕਦਾ।
ਕਹਿੰਦਾ ਖਹਿੰਦੇ ਨੇ ਜਵਾਕ ਪੁਰਾਣੇ ਖੁੰਡਾਂ ਨਾਲ ਨਹੀਂ, ਮੈਨੂੰ ਤਰਕ ਦਲੀਲ ਵਾਲਾ ਕੋਈ ਨਾ ਦਿਖੇ। ਖਹਿੰਦੇ ਨੇ ਜਵਾਕ ਪੁਰਾਣੇ ਖੁੰਡਾਂ ਨਾਲ ਨਹੀਂ, ਮੈਨੂੰ ਤਰਕ ਦਲੀਲ ਵਾਲਾ ਕੋਈ ਨਾ ਦਿਖੇ। ਤਿੱਤਰਾਂ ਨੇ ਬਾਜ ਦੱਸ ਛੇੜ ਕੀ ਲਿਆ, ਤੇਰੇ ਜਿਹੀਆਂ ਲੀਰਾਂ ਜੱਟ ਪਾ ਗਿਆ ਸੁੱਕੇ। ਤੂੰ ਵੀ ਗੱਲ ਸੁਣ ਮੇਰੀ ਗੌਰ ਨਾਲ ਨਹੀਂ, ਤੂੰ ਵੀ ਗੱਲ ਸੁਣ ਮੇਰੀ ਗੌਰ ਨਾਲ ਨਹੀਂ, ਉਂਝ ਨਾ ਕਿਸੇ ਤੋਂ ਮੇਰਾ ਦਿਲ ਮੱਚਦਾ। ਤੇਰੇ ਕੰਨਾਂ ਵਿੱਚ ਨਵੀਂ ਲੱਲੀ ਛੱਲੀ ਗੂੰਜੇ, ਸਾਡੇ ਫੋੜੇ ਉੱਤੇ ਬੱਬੂ ਮਾਨ ਵੱਜਦਾ।
ਬਾਕੀ ਮਾਨ ਸਾਹਿਬ ਨੂੰ ਨਾ ਪੰਜਾਬੀ ਇੰਡਸਟਰੀ ਦਾ ਬਾਪ ਕਿਹਾ ਜਾਂਦਾ ਵਾ, ਕਿਉਂਕਿ ਖਾੜਿਆਂ ਦਾ ਰਾਜਾ ਉਹ ਕਿੰਗ ਮੰਨਿਆ ਜਾਂਦਾ ਵਾ।
ਪੰਜ ਚੋਂ ਕਿੰਨੇ ਸਟਾਰ?
ਪੰਜ ਚੋਂ ਪੰਜ, ਸੌ ਚੋਂ ਸੌ, ਪੰਜਾਹ ਚੋਂ ਪੰਜਾਹ ਤੇ ਦਸ ਚੋਂ ਦਸ।
ਬਹੁਤ ਘੈਂਟ ਮੈਮ ਫਿਲਮ, ਬੱਬੂ ਮਾਨ ਬਾਈ ਦੀ ਐਕਟਿੰਗ ਬਹੁਤ ਸਿਰਾ, ਬਾਈ ਨੇ ਐਂਡ ਕਰਾਤਾ, ਸੋਚਿਆ ਵੀ ਨਹੀਂ, ਸੋਚ ਤੋਂ ਵੀ ਪਰਾ ਜੀ। ਦੇਖੋ ਜਰੂਰ ਆ ਕੇ ਫਿਲਮ, ਬਹੁਤ ਘੈਂਟ ਗੱਲਬਾਤ ਹੈ ਜੀ ਮੂਵੀ।
ਕਨਸੈਪਟ ਕਿੱਦਾਂ ਦਾ ਲੱਗਿਆ?
ਕਨਸੈਪਟ ਬਹੁਤ ਵਧੀਆ ਜੀ, ਡਿਫਰੈਂਟ ਕਨਸੈਪਟ ਹੈ ਜੀ, ਦੇਖਣੀ ਚਾਹੀਦੀ ਆ ਮੂਵੀ, ਦੇਖੋ ਸਾਰੇ ਆ ਕੇ ਜੀ। ਬਾਕੀ ਬਾਈ ਲਵ you ਯਾਰ, ਦਿਲੋਂ ਦਿਲੋਂ ਲਵ you ਬਾਈ ਨੂੰ।
ਸਰ, ਕਿਵੇਂ ਦੀ ਲੱਗੀ film?
Top class, top.
Duo ਕਿੱਦਾਂ ਦਾ ਲੱਗਿਆ ਬੱਬੂ ਮਾਨ?
ਉਸਤਾਦ ਜੀ ਨੂੰ ਦਸ ਪਰਸੈਂਟ ਦਸ ਆ ਪੂਰੇ।
ਉਹਦੀ ਜੋੜੀ ਬਹੁਤ ਸੋਹਣੀ ਸੀਗੀ, ਉਹਨੇ ਸਰਦਾਰੀ ਨੂੰ ਪ੍ਰਮੋਟ ਕੀਤਾ ਹੈ, ਪੱਗ ਬੰਨ੍ਹ ਕੇ ਫਿਲਮ ਕੀਤੀ, ਉਹ ਬਹੁਤ ਵਧੀਆ ਲੱਗੀ।
ਫਿਲਮ ਬਹੁਤ ਵਧੀਆ ਬਣਾਈ ਹੋਈ ਸੀ ਜੀ ਬੱਬੂ ਮਾਨ ਜੀ ਨੇ। ਉਹਨਾਂ ਦੇ ਐਕਸ਼ਨ ਰਿਐਕਸ਼ਨ ਸਭ ਕੁਝ ਟੌਪ ਕਲਾਸ ਸੀ। ਪਹਿਲਾਂ ਨਾਲੋਂ ਬੱਬੂ ਮਾਨ ਜੀ ਦੀ ਐਕਟਿੰਗ ਦੇ ਵਿੱਚ ਵੀ ਇੰਨਾ ਫਰਕ ਪਿਆ ਵੀ ਕਹਿ ਨਹੀਂ ਕੋਈ ਬੋਲ ਵੀ ਹੈ ਨਹੀਂ ਗੇ ਵੀ ਕੀ ਕਹੀਏ। ਬਹੁਤ ਹੀ ਵਧੀਆ ਫਿਲਮ ਬਣੀ ਹੈ।
ਇੰਨੀ ਜ਼ਿਆਦਾ ਪਸੰਦ ਆਈ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਫਿਲਮ ਹੈ, ਬਹੁਤ ਵਧੀਆ ਹੈ, ਪਸੰਦ ਆਣੀ ਹੈ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਚ ਪੰਜ।
ਸਰ, ਕਿਵੇਂ ਦੀ ਲੱਗੀ?
ਹਾਂਜੀ?
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ ਜੀ, ਬਹੁਤ ਨਜ਼ਾਰਾ ਆਇਆ, ਸਾਰੇ ਦੇਖੋ ਜੀ, ਆਪਦੀ ਫੈਮਿਲੀ ਨਾਲ ਆਓ ਜੀ, ਵਧੀਆ ਮੂਵੀ ਹੈ ਜੀ।
ਤੁਹਾਨੂੰ ਕਿਵੇਂ ਦੀ
ਬਹੁਤ ਵਧੀਆ, ਬਹੁਤ ਵਧੀਆ।
ਮੈਡਮ ਬਹੁਤ ਘੈਂਟ ਫਿਲਮ, ਓਕੇ ਰਿਪੋਰਟ ਫਿਲਮ। ਦੂਜਾ ਸ਼ੋਅ ਬੁੱਕ ਕਰਕੇ ਦੂਜੇ ਦੇਖਣ ਚੱਲੇ ਆ। ਨੋਟ ਆਪਾਂ ਚੰਗੇ ਡਾਤੇ ਆ ਤੇ ਦੂਜਾ ਫਿਲਮ ਜਿਹੜਾ ਦੂਜਾ ਸ਼ੋਅ ਦੇਖਣਾ, ਉਧਰ ਵੀ ਨੋਟ ਡਾਊਨ ਹੈ ਜੀ। ਓਕੇ ਰਿਪੋਰਟ ਹੋ ਗਈ ਫਿਲਮ।
ਬਹੁਤ ਵਧੀਆ ਲੱਗੀ ਮੈਂ ਮੂਵੀ।
ਕਨਸੈਪਟ ਕਿੱਦਾਂ ਦਾ ਲੱਗਿਆ?
ਸਭ ਵਧੀਆ ਦਾ ਜੀ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਤੋਂ ਦਸ ਹੀ ਹੈ ਜੀ।
ਕਿਵੇਂ ਦੀ ਲੱਗੀ?
ਪੂਰੀ ਸਿਰਾ ਜੀ ਫਿਲਮ ਤਾਂ।
ਕਨਸੈਪਟ ਕਿੱਦਾਂ ਦਾ ਲੱਗਿਆ?
ਪੂਰਾ ਤੋੜੇ ਨਹੀਂ ਕੋਈ, ਮੈਂ ਕਿਹਾ ਜੀ ਜਮਾ ਹੀ ਸਿਰਾ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਹੈ ਜੀ?
ਪੰਜ ਚੋਂ ਕਿੰਨੇ ਸਟਾਰ ਦੋਗੇ?
ਇਹ ਸੌ ਚੋਂ ਸੌ ਪੁੱਛੋ, ਸੌ ਹੀ ਦਵਾਂਗੇ, ਇੱਕ ਸੌ ਵੀਹ ਵੀ ਦੇ ਦਾਂਗੇ ਜੀ।
ਬੱਬੂ ਮਾਨ।
guggu gill ਦਾ ਡੂਓ ਕਿੱਦਾਂ ਦਾ ਲੱਗਿਆ?
ਹਾਂਜੀ।
ਬੱਬੂ ਮਾਨ guggu gill ਨੂੰ ਇੱਕ ਫਰੇਮ 'ਚ ਦੇਖਣਾ, ਉਹ ਕਿੱਦਾਂ?
ਵਧੀਆ, ਬਹੁਤ ਵਧੀਆ। ਬਾਈ ਤਾਂ ਹਰ ਵਾਰ ਸਿਰਾ ਹੀ ਹੈ ਬੱਬੂ ਮਾਨ ਦਾ। ਬੱਬੂ ਮਾਨ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ।
ਪੋਸਟਰ ਦਿਖਾ ਦਿਓ।
ਲਓ ਜੀ, ਲਓ।
ਕਿਵੇਂ ਦੀ ਲੱਗੀ?
ਸਭ ਤੋਂ ਵਧੀਆ ਫਿਲਮ ਮਾਨ ਸਾਹਿਬ ਦੀ ਲੱਗੀ, ਬਹੁਤ ਘੈਂਟ ਐਕਟਿੰਗ ਹੈ ਬਸ। ਲਵ you ਮਾਨ ਸਾਹਿਬ ਨੂੰ।
ਪੰਜ ਚੋਂ ਕਿੰਨੇ ਸਟਾਰ?
ਕਿੰਨੇ ਚੋਂ ਜੀ?
ਪੰਜ ਚੋਂ ਕਿੰਨੇ ਸਟਾਰ ਦੋ?
ਸੌ ਹੀ ਦੇ ਦੇਣੇ ਜੀ, ਸੌ ਚ ਤੇ ਸੌ ਜੀ।
ਕਿਵੇਂ ਦੀ ਲੱਗੀ?
ਫਿਲਮ ਬਹੁਤ ਵਧੀਆ ਜੀ, ਪੂਰੀ ਵਧੀਆ। ਜਿੰਨੀਆਂ ਬਾਈ ਨੇ ਹੁਣ ਤੱਕ ਬਣਾਈਆਂ ਸਾਰੀਆਂ ਵਧੀਆ, ਕੋਈ ਫਿਲਮ ਮਾੜੀ ਨਹੀਂ ਹੈਗੀ। ਜਿਹੜੇ ਨੈੱਟ ਤੇ ਬਾਈ ਨੂੰ ਬੋਲਦੇ ਆ ਛੋਟੇ ਛੋਟੇ ਜਵਾਕ ਪੇਜ ਬਣਾ ਕੇ, ਫੇਕ ਪੇਜ ਬਣਾ ਕੇ, ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਨਾ ਬਾਈ ਨੂੰ ਪਰਵਾਹ ਆ। ਉਹ ਸਾਡੀ ਜੁੱਤੀ 'ਚ ਨੇ ਭੇਡਾਂ। ਬਾਕੀ ਫਿਲਮ ਓਕੇ ਆ ਪੂਰੀ, ਕੋਈ ਸਾਰੇ ਗਾਣੇ ਠੀਕ ਆ ਬਾਈ, ਜਿੰਨੇ ਵੀ ਮਤਲਬ ਸੀਨ ਆ ਫਿਲਮ ਦੇ ਵਿੱਚ ਪੂਰੇ।
ਪਰਿਵਾਰਕ ਮੂਵੀ ਦੇਖਣ ਵਾਲੀ ਮੂਵੀ ਹੈ ਜੀ, ਪਰਿਵਾਰਕ
ਕਹਿੰਦੇ ਵੀ ਸਾਰੇ ਜਣੇ ਆਓ ਵੇਖੋ, ਪਰਿਵਾਰ ਨੂੰ ਨਾਲ ਲੈ ਕੇ ਆਓ, ਸਾਰੇ ਜਣੇ ਅੱਗੇ ਵੇਖੋ।
ਬਹੁਤ ਸੋਹਣੀ, ਬਹੁਤ ਸੋਹਣੀ ਮੂਵੀ ਸੀ, ਪਰਿਵਾਰ ਚ ਬਹਿ ਕੇ ਦੇਖਣ ਵਾਲੀ ਮੂਵੀ ਹੈ ਜੀ, ਬਹੁਤ ਸੋਹਣੀ ਮੂਵੀ।
ਪੰਜ ਚੋਂ ਕਿੰਨੇ ਸਟਾਰ ਦੋ?
ਪੰਜ ਚੋਂ ਪੰਜ, ਪੰਜ ਚੋਂ ਪੰਜ, ਸੌ ਚੋਂ ਸੌ, ਪੰਜਾਹ ਚੋਂ ਪੰਜਾਹ ਤੇ ਦਸ ਚੋਂ ਦਸ।
ਸਾਡਾ ਬਾਈ ਨਾਲ ਪਿਆਰ ਇੰਨਾ।
ਕਿਵੇਂ ਦੀ ਲੱਗੀ ਫਿਲਮ ਸਰ?
ਫਿਲਮ ਦਾ ਬਣ ਬਹੁਤ ਵਧੀਆ ਸੀਨ ਹੈ ਜੀ। ਬਾਕੀ ਆਪਾਂ ਇਹੀ ਕਹਾਂਗੇ, ਕਹਿੰਦਾ ਹਨੇਰੀ ਵੀ ਆਈ ਨਾਲੇ ਆਇਆ ਇਹ ਤੂਫਾਨ ਕੁੜੇ, ਨਿਮਰਤ ਤੇ ਹਸ਼ਨੀਨ ਦੀ ਵੀ ਜੋੜੀ ਬਾ ਕਮਾਲ ਕੁੜੇ, ਹੰਟ ਵਾਲੇ ਦੀ ਤਾਂ ਵੱਖਰੀ ਪਛਾਣ ਕੁੜੇ। ਸੋਲਾਂ ਮਈ ਆ ਗਈ ਅੱਜ, ਦੇਖੀ shaunki sardaar ਕੁੜੇ, ਦੇਖੀ shaunki sardaar ਕੁੜੇ।
ਪੰਜ ਚੋਂ ਕਿੰਨੇ ਸਟਾਰ ਦੋਗੇ?
ਪੰਜ ਚੋਂ ਅਸੀਂ ਦਸ ਦਵਾਂਗੇ ਮੈਡਮ, ਸੌ ਚੋਂ ਦੋ ਸੌ ਦਵਾਂਗੇ ਜੀ, ਇਹ ਘੱਟ ਨਹੀਂ ਦੇਣੇ ਹੈਗੇ। ਸਾਡੇ ਲਈ ਜਾਨ ਹਾਜ਼ਰ ਆ ਬਾਈ ਦੀ। ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਬੱਬੂ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
shaunki sardaar shaunki sardaar
ਬਾਕੀ ਬਾਈ ਲਵ you ਤੇਰੇ ਨਾਲ।
ਮਾਨ ਸਾਹਿਬ ਲਵ you ਜੀ, ਤੁਸੀਂ ਸਾਡੀ ਜਿੰਦ ਜਾਨ ਹੈ ਜੀ, ਬਹੁਤ ਪਿਆਰ ਕਰਦੇ ਹਾਂ ਜੀ ਤੁਹਾਨੂੰ।
ਬਾਈ ਆ ਜਾਂਦਾ ਅੱਜ, ਬਾਈ ਨੂੰ ਆਉਣਾ ਚਾਹੀਦਾ ਸੀਗਾ।
ਸਹੀ ਗੱਲ ਹੈ ਜੀ, ਬਾਈ ਨੂੰ ਆਉਣਾ ਚਾਹੀਦਾ ਸੀ, ਬਾਈ ਦੇ ਫੈਨ ਉਡੀਕ ਰਹੇ ਆ।
ਖੜੇ ਆ ਤੇਰੇ ਨਾਲ।
ਛੋਟੇ ਹੁੰਦੇ ਤੋਂ ਪਿਆਰ ਕਰਦੇ ਆ ਬਾਈ ਨੂੰ ਤੇ ਸਾਰੀ ਉਮਰੇ ਕਰਾਂਗੇ। ਬਾਈ ਸਾਡੀ ਜਿੰਦ ਜਾਨ ਹੈ ਤੇ ਲਵ you ਹਮੇਸ਼ਾ ਬਾਈ ਨੂੰ। ਇਹ ਭਰਾ ਹੈ ਸਾਡੇ ਸਾਰੇ ਬਾਈ ਦੇ ਕੱਟੜ ਫੈਨ।
ਹੁਣ ਬਾਈ ਵੀ ਫੈਨਾਂ ਨੂੰ ਬਹੁਤ ਪਿਆਰ ਕਰਦਾ।
ਹੁਣ ਹੁਣ ਹਫਤਾ ਜੀ ਸ਼ੋਅ ਹੀ ਦੇਖਣਾ ਹੈ, ਸਾਰੀ ਫਿਲਮ ਦੇਖਣੀ।
ਅਸੀਂ ਪਹਿਲਾਂ ਸਵੇਰੇ ਦੇਖਿਆ ਜੀ, ਹੁਣ ਦੂਜਾ ਦੇਖ ਰਹੇ ਹਾਂ, ਦੁਬਾਰਾ ਫਿਰ ਦੇਖਣਾ ਜੀ।
ਇੱਕ ਹਫਤਾ ਬਾਈ ਦਾ, ਸਾਡਾ ਫੈਨਾਂ ਦਾ, ਬਾਕੀ ਤੁਹਾਡਾ।
ਇੱਥੇ ਕੋਈ ਬੱਬੂ ਮਾਨ ਵਰਗਾ ਜੰਮ ਨਹੀਂ ਸਕਦਾ, ਨਾ ਕੋਈ ਉਹਦੀ ਬਰਾਬਰੀ ਕਰ ਸਕਦਾ।
ਬਾਈ ਨੂੰ ਪਿਆਰ ਕਰਦੇ ਆ, ਚਾਰ ਪੰਜ ਕੁ ਲਾਈਨਾਂ ਲਿਖੀਆਂ ਬਾਈ ਲਈ। ਕਹਿੰਦਾ ਖਹਿੰਦੇ ਨੇ ਜਵਾਕ ਪੁਰਾਣੇ ਖੁੰਡਾਂ ਨਾਲ ਨਹੀਂ, ਮੈਨੂੰ ਤਰਕ ਦਲੀਲ ਵਾਲਾ ਕੋਈ ਨਾ ਦਿਖੇ। ਖਹਿੰਦੇ ਨੇ ਜਵਾਕ ਪੁਰਾਣੇ ਖੁੰਡਾਂ ਨਾਲ ਨਹੀਂ, ਮੈਨੂੰ ਤਰਕ ਦਲੀਲ ਵਾਲਾ ਕੋਈ ਨਾ ਦਿਖੇ। ਤਿੱਤਰਾਂ ਨੇ ਬਾਜ ਦੱਸ ਛੇੜ ਕੀ ਲਿਆ, ਤੇਰੇ ਜਿਹੀਆਂ ਲੀਰਾਂ ਜੱਟ ਪਾ ਗਿਆ ਸੁੱਕੇ। ਤੂੰ ਵੀ ਗੱਲ ਸੁਣ ਮੇਰੀ ਗੌਰ ਨਾਲ ਨਹੀਂ, ਤੂੰ ਵੀ ਗੱਲ ਸੁਣ ਮੇਰੀ ਗੌਰ ਨਾਲ ਨਹੀਂ, ਉਂਝ ਨਾ ਕਿਸੇ ਤੋਂ ਮੇਰਾ ਦਿਲ ਮੱਚਦਾ। ਤੇਰੇ ਕੰਨਾਂ ਵਿੱਚ ਨਵੀਂ ਲੱਲੀ ਛੱਲੀ ਗੂੰਜੇ, ਸਾਡੇ ਫੋੜੇ ਉੱਤੇ ਬੱਬੂ ਮਾਨ ਵੱਜਦਾ, ਸਾਡੇ ਫੋੜੇ ਉੱਤੇ ਬੱਬੂ ਮਾਨ ਵੱਜਦਾ।
ਕਿਵੇਂ ਦੀ ਲੱਗੀ ਸਰ?
ਘੈਂਟ ਜਮਾ, ਬਿਲਕੁਲ ਐਂਡ ਗੱਲਬਾਤ।
ਬੱਬੂ ਮਾਨ guggu gill ਦਾ ਸਰ ਕਿਵੇਂ ਦੀ ਲੱਗੀ ਫਿਲਮ?
ਜਮਾ ਜਮਾ ਐਂਡ। ਓਕੇ ਜੀ, ਐਨ ਵਧੀਆ ਫਿੱਟ ਆ ਜੀ।
ਤੁਹਾਨੂੰ ਕਿਵੇਂ?
ਬਹੁਤ ਵਧੀਆ ਫੈਮਿਲੀ ਮੂਵੀ ਹੈ ਜੀ।
ਬਹੁਤ ਸੋਹਣੀ ਮੂਵੀ ਹੈ ਜੀ, ਸਾਰੇ ਦੇਖੋ ਜਰੂਰ।
ਬਹੁਤ ਨਾਈਸ ਫੈਮਿਲੀ।
ਬਹੁਤ ਹੀ ਸਿਰਾ ਮੂਵੀ।
ਸਰ ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਫਿਲਮ, ਰਿਸ਼ਤਿਆਂ ਦੇ ਆਧਾਰ ਤੇ ਤੇ।
ਬਹੁਤ ਵਧੀਆ ਮੂਵੀ ਸੀਗੀ ਮੈਮ। ਬਾਕੀ ਗੱਲ ਇਹ ਆ ਵੀ ਅ, ਬੱਬੂ ਮਾਨ ਸਾਹਿਬ ਦੇ ਕੱਟੜ ਫੈਨਾਂ ਦੀ ਤੁਹਾਨੂੰ ਪਤਾ ਹੈ, ਤੇ ਮੈਂ ਵੀ ਬਸ ਅਸੀਂ ਬੱਬੂ ਮਾਨ ਸਰ ਕਰਕੇ ਆਏ ਸੀਗੇ, ਪਰ ਸਟੋਰੀ ਬਹੁਤ ਵਧੀਆ ਸੀਗੀ। It was awesome movie.
ਬਹੁਤ ਘੈਂਟ ਸੀਗੀ।
ਡੂਓ ਕਿੱਦਾਂ ਦਾ ਲੱਗਿਆ ਬੱਬੂ ਮਾਨ?
ਅਹ ਬਹੁਤ ਵਧੀਆ ਸੀਗਾ। ਪਹਿਲਾਂ ਲੱਗਿਆ ਕਿ ਮਤਲਬ ਹਨਾ ਵੀ ਇਹਨਾਂ ਦਾ ਆਪਸ 'ਚ ਕੁਝ ਹੋਊਗਾ, ਬਟ ਜਿਸ ਹਿਸਾਬ ਨਾਲ ਉਹਨਾਂ ਨੇ ਸਟੋਰੀ ਕਰੀ ਸੀਗੀ ਤੇ ਉਹਨਾਂ ਨੂੰ ਆਪਸ 'ਚ ਇਕੱਠੇ ਕੀਤਾ, it was amazing.
ਕਿਵੇਂ ਦੀ ਲੱਗੀ ਫਿਲਮ?
ਫਿਲਮ ਜੀ ਗੱਚ ਹੈ ਕਿ ਤੀਨੋਂ ਚਾਲਾ ਪੜ ਰੱਖਿਆ ਮਾਨ ਸਾਹਿਬ ਨੇ।
ਅੱਛਾ, ਬੱਬੂ ਮਾਨ ਸਰ ਨੇ ਨਾ ਦਸਤਾਰ ਸਜਾਈ ਹੋਈ ਹੈ ਫਿਲਮ 'ਚ, ਉਹ ਕਿਵੇਂ ਦਾ
बस मान साहब करके हमने दस्तार सजा रखी है। वैसे मैं हरियाणा से बिलोंग करता हूँ, जींद से माली हमारा गांव है, मतलब जुलाना के पास, लेकिन मान साहब करके ही हमने भी दस्तार सजाई, क्योंकि फिल्म का टाइटल ही ऐसा है, shaunki sardaar. और मान साहब जो सरदार ये टाइटल है, इसका ब्रांड एम्बेसडर घोषित कर दो मान साहब को, इसमें कोई सोचने की जरूरत नहीं है, मतलब इसको घोषणा कर सकते हो आप, कोई भारत की शान है। और वैसे भी सरदार जो कौम है या दिलेर कौम है सदा से। अरे फिल्म आप जो भी देखोगे आपने पता लगेगा कि रूट से जोड़ के मतलब जो थीम दिखाई गई है, उसका क्लाइमेक्स दिखाया गया है, मान साहब ने दिखाया है कि भी अपनी कौम के जो रूट्स है उससे जुड़े रहना चाहिए। और सरदार मतलब जो भी सरदार होगा या जो इंडियन होगा वो देख कर प्राउड फील करेगा इस फिल्म को भी अ, बहुत अच्छे से रिप्रेजेंट किया है सरदार को, कोई किसी भी ऊक चूक नहीं है, अति करा रखी है बिल्कुल।
ਅ, ਬੱਬੂ ਮਾਨ ਤੇ guggu gill ਦਾ ਡੂਓ ਕਿੱਦਾਂ ਦਾ ਲੱਗਿਆ ਫਿਲਮਾਂ 'ਚ? ਲੋਕੀ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ ਨਾ ਇਸ ਦੀ।
Guggu Gill सर और मान साहब दोनों देखो पंजाब के लेजेंड है, उनकी और इनकी एक्टिंग बिल्कुल टक्कर की है इसमें, मतलब बहुत ही बढ़िया किरदार है, मतलब दोनों का बहुत आपने रिप्रेजेंट दिखेगा ऑन स्क्रीन, बहुत बढ़िया तरह से इसको वो कराया गया है, रिप्रेजेंट किया गया दोनों ने, दोनों की बहुत अच्छी केमिस्ट्री दिखेगी। मैं कुछ ज़्यादा इसलिए नहीं बोलना चाहता, स्पॉइलर आ जाएगा ना देखने वालों के लिए। हाँ जी।
ਪੰਜ ਚੋਂ ਕਿੰਨੇ ਸਟਾਰ ਦੋਗੇ?
नंबर का मान साहब से कोई लेना देना नहीं, अनमोल है मान साहब, ठीक है, उनका नंबर कोई देना लेना देना नहीं है, टॉप है फिल्म, मतलब कोई शिकायत करे तो मतलब मैंने नहीं लगता एक भी बंदा न्यू कह देगा कि भी अच्छी फिल्म नहीं है। ये मैं अपना नंबर तो दे नहीं सकता, नहीं न्यू कह दियो जिन्हें अच्छी लगती मेरा रिफंड ले लियो।
Thank you.
बहुत बहुत धन्यवाद जी।
ਬਾਕੀ ਮਾਨ ਸਾਹਿਬ ਨੂੰ ਨਾ ਪੰਜਾਬੀ ਇੰਡਸਟਰੀ ਦਾ ਬਾਪ ਕਿਹਾ ਜਾਂਦਾ ਵਾ, ਕਿਉਂਕਿ ਖਾੜਿਆਂ ਦਾ ਰਾਜਾ ਉਹ ਕਿੰਗ ਮੰਨਿਆ ਜਾਂਦਾ ਵਾ।
ਖੇਤੀ ਵਰਗਾ ਕੋਈ ਧੰਦਾ ਨਹੀਂ, ਬੱਬੂ ਮਾਨ ਬਾਈ ਵਰਗਾ ਕੋਈ ਬੰਦਾ ਨਹੀਂ।